ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ਾਂ ਦੀ ਸੰਗਤਾਂ ਨੂੰ ਤੇ ਸਾਰਿਆਂ ਨੂੰ ਇੱਕ ਬੇਨਤੀ ਮੈਂ ਪਹਿਲਾਂ ਵੀ ਕੀਤੀ ਸੀ ਪਿੰਡ ਫੂਲਕੇ ਆਣ ਕੇ ਕਿ ਜਿਹੜੇ ਜੋਧਪੁਰੀਏ ਜਿਨ੍ਹਾਂ ਨੇ 1984 ਦੇ ਵਿੱਚ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ। ਆ ਭਾਈ ਦਾਰਾ ਸਿੰਘ ਜੀ ਆ, ਇਹਨਾਂ ਦਾ ਪਿੰਡ ਵਾ ਸਰਦਾਰ ਦਾਰਾ ਸਿੰਘ ਸੁਪੁੱਤਰ ਰੁਲਦਾ ਸਿੰਘ, ਪਿੰਡ ਦੱਬਵਾਲਾ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦੇ ਭਾਈ ਸਾਹਿਬ ਨੇ ਚੈਂਚਲ ਸਿੰਘ, ਇਹ 1984 ਦੇ ਵਿੱਚ ਹਰਿਮੰਦਰ ਸਾਹਿਬ ਸ਼ਹੀਦ ਹੋਏ ਨੇ। ਇਹ ਸ਼ਹੀਦਾਂ ਦਾ ਪਰਿਵਾਰ ਹੈ। ਅੱਜ ਤੱਕ ਇਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ ਔਰ 40 ਸਾਲ ਹੋ ਗਏ ਆ। ਔਰ ਲੋਕਾਂ ਨੇ ਵੱਡੇ ਵੱਡੇ ਫੰਡ ਇਕੱਠੇ ਕੀਤੇ ਆ, ਲੋਕਾਂ ਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਲਈ ਆ। ਹਰ ਸਾਲ 1984 ਦੇ ਨਾਂ ਤੇ ਬੜਾ ਪ੍ਰਚਾਰ ਹੁੰਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੇ ਕਈਆਂ ਨੇ ਤੇ ਆਪਣੇ ਘਰ ਭਰ ਲਏ ਆ ਤੇ ਕਈ ਵਿਚਾਰੇ ਰਹਿ ਗਏ ਨੇ। ਸਿਰਫ ਜੋਧਪੁਰੀਆਂ ਦੇ 40 ਬੰਦਿਆਂ ਨੂੰ ਪੈਸੇ ਮਿਲੇ ਨੇ। 375 ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲੀ। ਆ ਭਾਈ ਸਾਹਿਬ ਦਾ ਲੜਕਾ ਵਾ, ਉਹਨੇ ਟਕਸਾਲ ਤੋਂ ਸੰਥਿਆ ਕੀਤੀ ਆ, ਬੜੀ ਵਾਰੀ ਐਪਲੀਕੇਸ਼ਨ ਦਿੱਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿ ਇਹਨਾਂ ਦੇ ਬੇਟੇ ਨੂੰ ਸਰਵਿਸ ਮਿਲ ਜੇ, ਪਰ ਮਿਲੀ ਨਹੀਂ। ਹੁਣ ਫਿਰ ਪ੍ਰਧਾਨ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ। ਔਰ ਵੱਡੀ ਗੱਲ ਹੁੰਦੀ ਕਿ ਅਕਾਲੀ ਦਲ ਦੀ ਆਪਾਂ ਗੱਲ ਕਰ ਲਈਏ ਕਿ ਕਿਉਂ ਕਮਜ਼ੋਰ ਹੋਇਆ, ਆਪਾਂ ਇਹੋ ਜਿਹੇ ਜਿਹੜੇ ਪਰਿਵਾਰ ਹੈ ਇਹਨਾਂ ਨੂੰ ਨਾਲ ਲੈ ਕੇ ਨਹੀਂ ਤੁਰੇ। ਮੈਂ ਵੀ ਜੋਧਪੁਰ ਜੇਲ੍ਹ ਕੱਟੀ ਆ ਤੇ ਮੈਂ ਕੌਮੀ ਮੀਤ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਹੁਣ ਮੈਂ ਸਾਰਿਆਂ ਨਾਲ ਸੰਪਰਕ ਕਰਕੇ, ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ, ਤੇ ਮੈਂ ਸਾਰੇ ਜਿਹੜੇ ਆਪਣੇ ਜੋਧਪੁਰੀਏ ਵੀਰ ਆ 1984 ਦੇ, ਨਵੰਬਰ 1984 ਦੇ ਧਰਮੀ ਵੀਰਾਂ ਨੂੰ ਨਾਲ ਲੈ ਕੇ ਇਹਨਾਂ ਨੂੰ ਵੀ ਇਨਸਾਫ ਦਿਵਾਉਣ ਦੀ ਜਿੱਥੇ ਗੱਲ ਕਰਦਾ, ਉੱਥੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਵੀ ਗੱਲ ਕਰਦਾ, ਕਿਉਂਕਿ ਸਾਡੀ ਮਾਂ ਬੋਲੀ ਪਾਰਟੀ ਆ। ਤੇ ਜੋਧਪੁਰੀਆਂ ਦੇ ਕੇਸ ਵੀ ਸ਼੍ਰੋਮਣੀ ਕਮੇਟੀ ਨੇ ਲੜੇ ਆ ਔਰ ਬਾਦਲ ਸਾਹਿਬ ਦੀ ਬੜੀ ਵੱਡੀ ਦੇਣ ਸੀ। ਉਹ ਗੱਲ ਵੱਖਰੀ ਕਿ ਸਾਡੇ ਜਿਹੜੇ ਬੰਦੇ ਮਾੜੇ ਆ, ਜਿਨ੍ਹਾਂ ਨੇ ਸੰਪਰਕ ਨਹੀਂ ਕੀਤਾ ਤੇ ਉਹ ਜਿਹੜੇ ਮਾੜੇ ਪਰਿਵਾਰਾਂ ਨੂੰ ਨਾਲ ਲੈ ਕੇ ਨਹੀਂ ਤੁਰੇ। ਸਿਰਫ 40 ਬੰਦਿਆਂ ਨੂੰ ਸਹੂਲਤਾਂ ਮਿਲੀਆਂ, ਬਾਕੀ ਕਿਸੇ ਬੰਦੇ ਨੂੰ ਸਹੂਲਤ ਨਹੀਂ ਮਿਲੀ ਆ। ਬਾਕੀ ਸਰਦਾਰ ਦਾਰਾ ਸਿੰਘ ਜੀ ਦੱਸਣਗੇ ਕਿ ਕਿੰਨੀ ਵਾਰੀ ਐਪਲੀਕੇਸ਼ਨ ਦਿੱਤੀ ਆ ਔਰ ਕੀ ਇਹਨਾਂ ਦੇ ਘਰ ਦੇ ਹਾਲਾਤ ਆ, ਇਹ ਦੱਸੋ ਦਾਰਾ ਸਿੰਘ ਜੀ।
ਵੇਖੋ ਜੀ, ਕੁਝ ਅਸੀਂ ਗਰੀਬ ਬੰਦੇ ਆਂ। ਪਹਿਲਾਂ ਮੈਂ ਰਸ਼ਕਾ ਵਾਹ ਕੇ ਆਪਣਾ ਟਾਈਮ ਪਾਸ ਕਰਦਾ ਰਿਹਾ। ਰਸ਼ਕਾ ਵਾਹ ਕੇ 30-35 ਸਾਲ, ਜਦੋਂ ਮੈਂ ਜੇਲ੍ਹ ਤੋਂ ਆਇਆ, 30-35 ਸਾਲ ਰਸ਼ਕਾ ਚਲਾਇਆ। ਰਸ਼ਕਾ ਚਲਾ ਕੇ ਫਿਰ ਅਸੀਂ ਆਪਣੇ ਘਰ ਦਾ, ਦੋ ਕੁੜੀਆਂ ਵੀ ਵਿਆਹੀਆਂ, ਵਿਆਹ ਕੇ ਫਿਰ ਆਪਣਾ ਘਰ ਦਾ ਟਾਈਮ ਪਾਸ ਕਰਦੇ ਰਹੇ। ਕਰਦੇ ਵੀ ਬਾਲੇ ਬੁੱਲੇ ਵੀ ਸਾਡੇ ਟੁੱਟੇ ਆ, ਚੋਂਦੇ ਆ। ਫਿਰ ਮੁੰਡਾ 12 ਪੜ੍ਹਿਆ, ਉਹਨੂੰ ਆਖਿਆ ਵੀ ਚੱਲ ਤੈਨੂੰ ਨੌਕਰੀ ਤੇ ਲਵਾ ਦਿੰਦੇ ਆ। ਮੈਂ ਚਾਰ ਪੰਜ ਵਾਰੀ ਲੀਡਰਾਂ ਦੇ ਮਗਰ ਫਿਰਦਾ ਰਿਹਾ ਮੈਂ, ਕਦੀ ਕਿਸੇ ਦੇ, ਕਦੀ ਕਿਸੇ ਦੇ, ਐਪਲੀਕੇਸ਼ਨਾਂ ਤਿੰਨ ਚਾਰ ਵਾਰੀ ਦਿੱਤੀਆਂ, ਪਰ ਕਿਸੇ ਨੇ ਸਾਡਾ ਮੁੰਡਾ ਹੀ ਨਹੀਂ ਭਰਤੀ ਕੀਤਾ। ਫਿਰ ਮੈਂ ਉਹਨੂੰ ਸੋਚ ਕੇ ਮੈਂ ਕਿਹਾ, ਤੂੰ ਆਪਣਾ ਟਾਈਮ ਨਾ ਪਾਸ ਕਰ ਤੇ ਤੂੰ ਫਿਰ ਪੜ੍ਹ ਲੈ ਕੁਝ। ਮੈਂ ਟਕਸਾਲ ਝਾੜ ਕੇ ਵਾੜਤਾ। 4 ਸਾਲ ਤੋਂ ਕੁਝ ਸਮਾਂ ਵੱਧ ਹੋ ਗਿਆ। ਹੁਣ ਉਹ ਟਕਸਾਲ 'ਚ ਬੈਠਾ, ਗ੍ਰੰਥੀ ਬਣ ਗਿਆ। ਤੇ ਇਹਨਾਂ ਕਹਿੰਦੇ ਮੇਰੇ ਮੁੰਡੇ ਨੂੰ ਨਹੀਂ ਭਰਤੀ ਕਰਾਇਆ। ਫੇਰ ਹੁਣ ਗ੍ਰੰਥੀ ਬਣਿਆ ਤੇ ਹੁਣ ਅਸੀਂ ਆਹਨੇ ਵੀ ਚੱਲ ਐਪਲੀਕੇਸ਼ਨ ਚਾਨਣ ਸਿੰਘ ਦੇ ਰਾਹੀਂ ਦਿੱਤੀ ਹੈ ਪ੍ਰਧਾਨ ਨੂੰ ਵੀ ਚੱਲ ਸਾਡਾ ਗ੍ਰੰਥੀ ਲਾ ਲਓ, ਹੁਣ ਗ੍ਰੰਥੀ ਬਣ ਗਿਆ, ਸੇਵਾਦਾਰ ਨਹੀਂ ਲਾਇਆ, ਹੁਣ ਗ੍ਰੰਥੀ ਲਾ ਲਓ। ਪਰ ਅਜੇ ਪ੍ਰਧਾਨ ਨੂੰ ਐਪਲੀਕੇਸ਼ਨ ਦਿੱਤੀ, ਅਜੇ ਤੱਕ ਉਹ ਗ੍ਰੰਥੀ ਨਹੀਂ ਅਜੇ ਬਣਾ, ਅਜੇ ਤੱਕ ਗ੍ਰੰਥੀ ਐਪਲੀਕੇਸ਼ਨ ਤੇ ਸਾਈਨ ਨਹੀਂ ਕਰਕੇ ਦੇਣ ਡਿਆ। ਪਤਾ ਨਹੀਂ ਚੱਕਰ ਕੀ ਬਣਾਉਣ ਡਏ ਆ। ਮਾੜਿਆਂ ਬੰਦਿਆਂ ਨੂੰ ਵੇਖ ਕੇ ਕੋਈ ਬਾਤ ਹੀ ਨਹੀਂ ਪੁੱਛਣ ਡਿਆ ਸਾਡੀ। ਬਾਕੀ ਸਹੂਲਤਾਂ ਕੀ ਦੇਣੀਆਂ, ਅਸੀਂ ਆਪਣਾ ਟਾਈਮ ਪਾਸ ਕਰਦੇ ਆ, ਮਾੜੇ ਬੰਦੇ ਆ, ਪਰ ਨਾ ਕੋਈ ਸਾਡੀ ਜਾਇਦਾਦ, ਨਾ ਕੋਈ ਚੀਜ਼ ਨਹੀਂ, ਤੇ ਸਿਰਫ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ।
ਸਾਧ ਸੰਗਤ ਜੀ, 40 ਸਾਲ ਹੋ ਗਏ ਨੇ ਅਟੈਕ ਹੋਏ ਨੂੰ ਤੇ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਨਾ ਤੇ ਕੋਈ ਮੁਆਵਜ਼ਾ ਮਿਲਿਆ, ਔਰ ਜਿਹੜੇ ਹਾਈ ਕੋਰਟ 'ਚ ਕੇਸ ਚੱਲ ਰਿਹਾ, ਉਹਦਾ ਵੀ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਤੇ ਇਹ ਇਹਨਾਂ ਦੇ ਘਰ ਦੇ ਹਾਲਾਤ ਵੀ ਮਾੜੇ ਨੇ ਔਰ ਇਹਨਾਂ ਦੀ ਜਿਹੜੀ ਛੱਤਾਂ ਬਾਰੇ ਵੀ ਤੁਹਾਨੂੰ ਮੈਂ ਦਿਖਾਈ ਦੇਣਾ ਜੀ। ਆ ਜਾਓ ਜੀ ਇੱਧਰ ਆਓ, ਆਓ। ਹਾਂ, ਫੋਟੋ ਇੱਕ ਵਾਰੀ ਖਿੱਚ ਲਿਓ ਜੀ। ਸ਼ਹੀਦ ਸਿੰਘ ਦੀ ਫੋਟੋ ਖਿੱਚ ਲਓ ਚੰਗੀ ਤਰ੍ਹਾਂ।
ਓਕੇ ਕਰਨਾ?
ਹਾਂ, ਨਾ, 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 ਕੁਛ ਨਹੀਂ ਕਰਨਾ। ਆ ਜਾਓ, ਇੱਧਰ ਆ ਜਾਓ।
ਠੀਕ ਹੈ।
ਇੱਧਰ ਚਲੇ ਆਓ। ਆ ਇੱਥੋਂ ਛੱਤ ਚੋਂਦੀ ਆ ਜੀ। ਇਹ ਛੱਤ ਦੇ ਮਾੜੇ ਹਾਲਤ ਨੇ।
ਉਹ ਬਾਲਾ ਵੀ ਥੰਮੀ ਦਿੱਤੀ ਹੈ, ਉਹ
ਹਾਂ, ਉਧਰ ਵੀ ਥੰਮੀ ਦਿੱਤੀ ਆ, ਉਹ ਜਦ ਇੱਟਾਂ ਜਿਹੀਆਂ ਲਾਈਆਂ, ਉਹ ਵਿਖਾਓ ਜੀ।
ਉਹ ਅੜਾਇਆ ਡੰਡਾ।
ਹਾਂ। ਹੁਣ ਬਾਕੀ ਇੱਧਰ ਦੂਜੇ ਕਮਰੇ 'ਚ ਆ ਜਾਓ ਜੀ।
ਇੱਧਰ ਹੀ।
ਇੱਧਰ ਆ ਜਾਓ। ਇੱਧਰ ਵੇਖੋ ਸਾਧ ਸੰਗਤ ਜੀ।
ਬਲਬ ਜਗਾ ਦਿਓ। ਉਹ ਪਹਿਲਾ ਨੰਬਰ, ਚੱਲ ਠੀਕ ਹੈ।
ਆਹ ਵੇਖੋ ਜੀ, ਇਹ ਜਿਹੜੇ ਆ 1984 ਦੇ ਤੇ ਸੰਘਰਸ਼ੀ ਅੰਮ੍ਰਿਤਧਾਰੀ ਪਰਿਵਾਰ, ਉਹਨਾਂ ਦੇ ਘਰ ਦੇ ਹਾਲਾਤ ਵੇਖੋ ਕਿਸ ਤਰ੍ਹਾਂ ਦੇ ਨੇ। ਅਗਰ ਸਾਰਾ ਹੀ ਜਿਹੜਾ ਚੋਣ ਡਿਆ ਔਰ ਇਹਨਾਂ ਦੀ ਰਸੋਈ ਦਾ ਹਾਲ ਵੀ ਵੇਖ ਲਓ ਕਿੱਦਾਂ ਦਾ ਹੋਇਆ, ਉਹ ਵੀ ਤੁਹਾਨੂੰ ਮੈਂ ਵਿਖਾਉਣਾ।
ਉਹ ਨੁੱਕਰ ਵਿਖਾ, ਉਧਰੋਂ ਵਿਖਾ ਲੈ ਚੰਗੀ ਤਰ੍ਹਾਂ। ਦੋਵੇਂ ਨੁੱਕਰਾਂ, ਹਾਂ, ਉਹ ਵੀ, ਉਹ ਵੀ।
ਹੁਣ ਦੂਜੀ।
ਇੱਧਰ ਉਹ ਰਸੋਈ ਦਾ ਵਿਖਾ ਦਿਓ ਜੀ। ਆਓ ਬਾਬਾ ਜੀ, ਰਸੋਈ ਦਾ ਵਿਖਾ ਦਿਓ। ਆਹ ਰਸੋਈ ਦੀ ਛੱਤ ਵੇਖੋ ਜੀ। ਇਹ ਡਰਦੇ ਮਾਰੇ ਇੱਥੇ ਤੇ ਕੋਈ ਰੋਟੀ ਪਾਣੀ ਨਹੀਂ ਕਰਦੇ ਕਿ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਦੇ ਸਿਰ ਤੇ ਡਿੱਗ ਪੈਣੀ ਆ।
ਫਿਰ ਚਾਰ ਚੁਫੇਰੇ ਘੁਮਾ ਦੇ।
ਔਰ ਬਹੁਤ ਮੰਦੇ ਹਾਲਾਤ ਨੇ। ਆ ਜਾਓ, ਆ ਜਾਓ, ਇੱਧਰ ਆ ਜਾਓ। ਇਹ ਜੋਧਪ੍ਰੀਤ ਸਿੰਘ ਜੀ ਬੀਬੀ ਜਗੀਰ ਕੌਰ ਨੂੰ ਮਿਲੇ ਆ, ਕਈਆਂ ਨੂੰ ਮਿਲੇ ਆ, ਪਰ ਕਿਸੇ ਨੇ ਜੋਧਪ੍ਰੀਤ ਦੀ ਬਾਤ ਨਹੀਂ ਪੁੱਛੀ, ਨਾ ਧਰਮੀ ਫੌਜੀਆਂ ਦੀ। ਕਈ ਧਰਮੀ ਫੌਜੀ ਵੀ ਵਿਚਾਰੇ ਰਹਿ ਗਏ ਨੇ, ਨਵੰਬਰ 1984 ਵਾਲੇ ਰਹਿ ਗਏ ਨੇ। ਹੁਣ ਇਹਨਾਂ ਸਾਰੇ ਵੀਰਾਂ ਨੂੰ ਇਕੱਠਿਆਂ ਕਰਕੇ ਨਾਲੇ ਤੇ ਪਾਰਟੀ ਨਾਲ ਜੋੜਨ ਡਏ ਆ, ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਨਾਲੇ ਇਹਨਾਂ ਦੇ ਮਸਲੇ ਜਿਹੜੇ ਬਣਦੇ ਹੱਕ ਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ ਵਾ। ਸਾਡੇ ਮਾਣਯੋਗ, ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੀ ਅਗਵਾਈ ਵਿੱਚ ਅਸੀਂ ਬਾਦਲ ਸਾਹਿਬ ਨੂੰ ਮਿਲਾਂਗੇ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਜੋਧਪੁਰੀਏ ਰਹਿ ਗਏ ਨੇ, ਅਸਲ 'ਚ ਜਿਹੜੇ ਰਹਿ ਗਏ ਨੇ, ਕਈਆਂ ਦੇ ਤਿੰਨ ਤਿੰਨ ਚਾਰ ਚਾਰ ਬੱਚੇ ਲੱਗੇ ਨੇ। ਔਰ ਸਰਕਾਰ ਨੇ ਪਰਮਿਟ ਵੀ ਦਿੱਤੇ ਆ, ਨਾ ਇਹਨਾਂ ਕੋਲ ਪਰਮਿਟ ਆ, ਦੁਕਾਨਾਂ ਵੀ ਦਿੱਤੀਆਂ ਨੇ ਔਰ ਕਈਆਂ ਦੇ ਕਿੰਨੇ ਕਿੰਨੇ ਬੰਦੇ ਲੱਗੇ ਨੇ, ਪਰ ਇਹਨਾਂ ਵਿਚਾਰਿਆਂ ਦਾ ਕੋਈ ਬੰਦਾ ਨਹੀਂ ਲੱਗਾ ਨੌਕਰੀ ਤੇ। ਇਹ ਰੋਜੀ ਰੋਟੀ ਤੋਂ ਆਤਰ ਨੇ ਔਰ ਕਈਆਂ ਦੇ ਹਾਲਾਤ ਤੇ ਬਿਆਨ ਹੀ ਨਹੀਂ ਕੀਤੇ ਜਾਂਦੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਜੋਧਪੁਰੀਏ ਸਿੰਘ ਨੇ, ਇਹ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤੇ ਆਪਾਂ ਸਾਰੇ ਨਾਲੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਨਾਲੇ ਜਿਹੜੇ ਆਪਣੇ ਜਿਹੜੇ ਮਸਲੇ ਰਹਿੰਦੇ ਨੇ, ਉਹ ਬਾਦਲ ਸਾਹਿਬ ਨੂੰ, ਰਣੀਕੇ ਸਾਹਿਬ ਨੂੰ ਮਿਲ ਕੇ ਹੱਲ ਕਰਾਈਏ। ਮੇਰਾ ਇੱਥੇ ਇਹਨਾਂ ਦੇ ਘਰ ਆਉਣ ਦਾ ਮਕਸਦ ਇਹੀ ਆ ਕਿ ਕਈ ਵਾਰੀ ਬੰਦਾ ਉੱਦਾਂ ਗੱਲ ਕਰਦਾ ਤੇ ਯਕੀਨ ਨਹੀਂ ਹੁੰਦਾ। ਇੱਕ ਜਿਹੜੇ ਫੂਲਕੇ ਪਿੰਡ ਸੀ ਭਗਵੰਤ ਸਿੰਘ, ਉਹ ਵੀ ਸ਼ਹੀਦ ਹੋ ਗਏ ਆ। ਉਹ ਦੁਨੀਆ ਨੂੰ ਅਲਵਿਦਾ ਕਰਕੇ, 40 ਸਾਲ ਦਾ ਬੜਾ ਲੰਮਾ ਸਮਾਂ ਹੁੰਦਾ ਇਨਸਾਫ ਨੂੰ ਉਡੀਕਦੇ ਉਡੀਕਦੇ, ਦੁਨੀਆ ਨੂੰ ਅਲਵਿਦਾ ਕਰਕੇ ਚਲੇ ਗਏ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਬੱਚੇ ਤੋਂ ਇੱਕ ਨੂੰ ਸੱਟ ਲੱਗੀ ਆ, ਔਰ ਕਿਸੇ ਨੂੰ ਨੌਕਰੀ ਨਹੀਂ ਮਿਲੀ, ਕਿਸੇ ਨੂੰ ਕੁਛ ਨਹੀਂ ਮਿਲਿਆ, ਉਹ ਵੀ ਰੋਜੀ ਰੋਟੀ ਤੋਂ ਆਤਰ ਨੇ। ਉਹ ਕਈ ਆਪਣੀ ਇੱਕ ਐਪਲੀਕੇਸ਼ਨ ਲਿਖ ਕੇ ਵੀ ਦਰਬਾਰ ਸਾਹਿਬ ਤੱਕ ਨਹੀਂ ਪਹੁੰਚ ਸਕੇ। ਉਹਨਾਂ ਦੀ ਵੀ ਐਪਲੀਕੇਸ਼ਨ ਵੀ ਮੈਂ ਹੀ ਲਿਖ ਕੇ ਪ੍ਰਧਾਨ ਸਾਹਿਬ ਦੇ ਪੇਸ਼ ਕਰੂੰਗਾ, ਕਿਉਂਕਿ ਕਾਗਜ਼ ਮੈਂ ਉਹਨਾਂ ਕੋਲ ਲੈ ਲਏ ਨੇ। ਇੰਨੀਆਂ ਬੇਨਤੀਆਂ ਕਰਨੀਆਂ ਸੰਗਤਾਂ ਅੱਗੇ ਕਿ ਇਹਨਾਂ ਦੀ ਵੱਧ ਤੋਂ ਵੱਧ ਇਹਨਾਂ ਦੀ ਬਾਂਹ ਫੜਨ, ਇਹਨਾਂ ਨੂੰ ਵੀ ਅੱਗੇ ਲਿਆਉਣਾ ਚਾਹੀਦਾ। ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਇਹ ਅਗਾਂਹ ਹੋਣਗੇ ਤੇ ਅਕਾਲੀ ਦਲ ਨੂੰ ਮਜ਼ਬੂਤੀ ਮਿਲਣੀ ਹੈ। ਔਰ 325 ਪਰਿਵਾਰ ਨਹੀਂ, ਇਹ ਜਿਹੜੇ ਪਰਿਵਾਰ ਹਜ਼ਾਰਾਂ 'ਚ ਚਲੇ ਗਏ, 325 ਪਰਿਵਾਰ ਅਸਲ 'ਚ ਇਹ 376 ਪਰਿਵਾਰ ਸੀ, ਜਿਹ 'ਚ 40 ਨੂੰ ਮਿਲ ਗਏ, 325 ਰਹਿ ਗਏ। ਉਹਨਾਂ ਦੇ ਅਗਾਂਹ ਧੀਆਂ ਪੁੱਤ ਵਿਆਹ ਕੇ ਸਾਰੇ ਪੰਜਾਬ ਦੇ ਵਿੱਚ, ਹਰ ਹਲਕੇ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹਨਾਂ ਦੀ ਰਿਸ਼ਤੇਦਾਰ ਨੇ, ਇਹਨਾਂ ਦੇ ਬੱਚੇ ਨੇ, ਇਹਨਾਂ ਦੀ ਰਿਸ਼ਤੇਦਾਰੀਆਂ ਨੇ। ਸੋ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਅਕਾਲੀ ਲੀਡਰਸ਼ਿਪ ਨੇ ਜੋਧਪੁਰੀਆਂ ਵੀਰਾਂ ਨੂੰ ਤੇ ਧਰਮੀ ਫੌਜੀਆਂ ਨੂੰ, ਨਵੰਬਰ 1984 ਵਾਲਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਤੁਰੀਏ ਤੇ ਪੰਥ ਦੀ, ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਨੇ ਬੇਨਤੀਆਂ ਪ੍ਰਵਾਨ ਕਰੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।